ਸਰ, ਮੇਰਾ ਪਿੰਡ ਜੋਗੋਵਾਲ ਬੇਦੀਆਂ, ਗੁਰਪਾਲ ਸਿੰਘ ਨਾਮ ਮੇਰਾ। ਅਸੀਂ ਸਰ ਬਰਗਰ ਖਾਂਦੇ ਇੱਥੇ ਸ਼ਨੀਆ ਰੋਡ ਤੇ। ਅਸੀਂ ਨਾ ਪਹਿਲਾਂ ਜਲਵੇ ਜਲਵਾ ਰੈਸਟੋਰੈਂਟ ਤੇ ਬਹਿਣ ਲੱਗੇ ਸੀ ਤੇ ਅਸੀਂ ਸੋਚਿਆ ਨਹੀਂ, ਇੱਥੇ ਜ਼ਿਆਦਾ ਪੈਸੇ ਲੱਗਣੇ, ਥੋੜਾ ਇੱਧਰ ਬਹਿ ਜਾਂਦੇ। ਉੱਤੇ ਬੇਟੇ ਗੱਡੀ ਆਈ ਸਰ ਵਰਨਾ ਚਿੱਟੇ ਰੰਗ ਦੀ, ਚਾਰ ਬੰਦੇ ਸੀ ਵਿੱਚ। ਅਸੀਂ ਬਰਗਰ ਖਾਣ ਦੇ ਮੋਟਰਸਾਈਕਲ ਤੇ ਬਹਿ ਕੇ ਸਿੱਧੀਆਂ ਆ ਕੇ ਸਰ ਗੋਲੀਆਂ ਮਾਰਨ ਡੈ ਪਏ। ਦੋਵਾਂ ਕੋ ਬਲੈਕ ਪਿਸਟਲ ਸੀ ਤੇ ਇੱਕ ਕੋ ਸਿਲਵਰ ਕਲਰ ਦਾ ਸੀ ਤੇ ਤਿੰਨਾਂ ਚਵਾਂ ਨੇ ਮੂੰਹ ਬੱਧੇ। ਸਰ ਆਉਂਦਿਆਂ ਗੋਲੀਆਂ ਮਾਰਨ ਡੈ ਪਏ ਤੇ ਜਾ ਜਾਂਦਿਆਂ ਪਤਾ ਨਹੀਂ ਕੀ ਉੱਚੀ ਉੱਚੀ ਕਹਿੰਦੇ ਸੀ, ਗਾਂਹ ਕੱਢ ਕੇ ਗੱਡੀ। ਤੇ ਮੈਂ ਮੋਟਰਸਾਈਕਲ ਭਜਾਉਣ ਲੱਗਾ, ਪਹਿਲਾਂ ਮੇਰੀ ਲੱਤ ਤੇ ਮਾਰੀ, ਫੇਰ ਮੈਂ ਭਜਾਉਣ ਲੱਗਾ, ਫੇਰ ਦੂਜੀ ਵਾਰ ਲੱਤ ਤੇ ਮਾਰੀ ਕਿ ਡਿੱਗ ਗਏ। ਮੈਂ ਸਰ ਪਰ ਮੋਟਰਸਾਈਕਲ ਭਜਾ ਲਿਆ ਉੱਥੋਂ ਤੇ ਸਰ ਚਾਰ ਬੰਦੇ ਜ਼ਖਮੀ ਹੋਏ ਆ ਜੀ।
ਕਿੱਥੇ ਨੂੰ?
ਦੋਵਾਂ ਨੂੰ ਸਰ ਹੁਣੇ ਰੈਫਰ ਕੀਤਾ ਅਮਨਦੀਪ ਹਸਪੀਟਲ ਤੇ ਸਾਡੀ ਫੈਮਿਲੀ ਆਉਂਦੀ ਅਜੇ ਤੇ ਸਾਨੂੰ ਵੀ ਕਹਿੰਦੇ ਰੈਫਰ, ਗੋਲੀਆਂ ਉੱਥੋਂ ਨਿਕਲਣੀਆਂ ਜਾ ਕੇ।
ਕੋਈ ਲਾਗੜਾ ਕੋਈ ਲਾਗੜਾ ਹੈਗੀ?
ਮਾਰੀ ਕਿਉਂ, ਕੀ
ਸਰ ਮੈਨੂੰ ਤਾਂ ਪਤਾ ਨਹੀਂ, ਮੈਂ ਤਾਂ ਇੱਥੇ ਜੁੜੇ ਆਇਆ ਸੀ ਤੇ ਅੱਗੋਂ ਆ ਮੁੰਡੇ ਮਿਲ ਪਏ ਵੀ ਆ ਜਾ ਕੋ ਖਾ ਪੀ ਕੇ ਆਉਂਦੇ ਆ ਲਾਗੇ ਦੇ ਕਲਾਨੌਰ ਦੇ। ਮੈਂ ਸਰ ਨਾਲ ਇਹਨਾਂ ਦੇ ਆ ਗਿਆ, ਮੈਨੂੰ ਨਹੀਂ ਸੀ ਪਤਾ ਤੇ ਸਰ ਮੈਨੂੰ ਇੰਨਾ ਵੀ ਨਹੀਂ ਪਤਾ ਕੌਣ ਸੀ, ਕਾਦੀ ਲਾਗ ਡੱਟ ਜਾਂ ਕੀ ਗੱਲ ਸੀ ਤੇ ਸਰ ਸਿੱਧੀਆਂ ਆ ਕੇ ਗੋਲੀਆਂ ਚਲਾਉਣ ਲੱਗ ਪਏ।
ਮੁੰਡੇ ਪਤਾ ਜੀ ਕੋਲ?
ਨਹੀਂ ਸਰ, ਪਤਾ ਨਹੀਂ, ਮੂੰਹ ਬੱਧੇ ਸੀ ਸਰ, ਵਰਨਾ ਗੱਡੀ ਚਿੱਟੇ ਰੰਗ ਦੀ।
ਤੁਸੀਂ ਹਲੇ ਗਏ ਸੀ ਤੇ?
ਨਹੀਂ ਨਹੀਂ ਸਰ, ਅਸੀਂ ਤਾਂ ਬਰਗਰ ਖਾਣ ਦੇ ਬਰਗਰ
ਜੋਗੋਵਾਲ ਕੀ ਲੈਣ ਗਿਆ ਤੇ ਬਰਗਰ ਖਾਣ ਤੁਹਾਨੂੰ ਬੋਤਲਾਂ ਲੱਗੇ ਸੀ ਲੱਗਾ?
ਅਸੀਂ ਤੇ ਸਰ ਜੋੜੇ ਖਾਂਦੇ ਪਹਿਲਾਂ ਤੇ ਜੋੜੇ ਫਿਰ ਨੂੰ ਚਲ ਗਏ।
ਜੋੜੇ ਜੋਗੋਵਾਲ ਤੇਰਾ ਪਿੰਡ ਤੇ?
ਇੱਕ ਕੰਮ ਆਏ।
ਜੋੜੇ ਦਾ ਸਰ ਮੈਂ ਸਿਲੰਡਰ ਦੇਣ ਆਇਆ ਕਿਸੇ ਦੇ ਘਰ।
ਜੋਗੋਵਾਲ ਤੇਰਾ ਪਿੰਡ, ਬਰਗਰ ਖਾਨ ਤੇ ਜੋੜੇ ਆ।
ਨਹੀਂ ਨਹੀਂ, ਜੋੜੇ ਸਰ ਮੈਂ ਸਿਲੰਡਰ ਦੇਣ ਆਇਆ ਸੀ ਤੇ ਉੱਥੋਂ ਅੱਗੋਂ ਮੁੰਡੇ ਮਿਲ ਪਏ, ਕਹਿੰਦੇ ਆ ਚਲੀਏ ਗੁਰਦਾਸਪੁਰ ਘੁੰਮ ਫਿਰ ਕੇ।
ਹਾਂ।
ਹੱਲਾ ਨਹੀਂ ਸਰ, ਗੁਰਦਾਸਪੁਰ ਖਾਣ ਪੀਣ ਆਏ ਸੀ ਅਸੀਂ।
ਕਿੱਥੋਂ ਰਹਿਣ ਵਾਲਾ?
ਅਸੀਂ ਫਲਾਬਾਦ ਤੋਂ।
ਤੇ ਕੀ ਕਰਨਾ ਹੈ ਸ਼ਹਿਰ?
ਅਸੀਂ ਕੱਪੜੇ ਲੈਣ ਆਏ ਆ ਤੇ ਰਾਹ 'ਚ ਅਸੀਂ ਜਾਣ ਦੇ ਜਦੋਂ ਤੇ ਸਾਨੂੰ ਮਿਲ ਗਏ ਤੇ ਉੱਥੇ ਬਰਗਰ ਖਾਣ ਡੈ ਪਏ ਆਪਾਂ ਸਾਰੇ ਜਾਣੇ। ਤੇ ਜਦੋਂ ਬਰਗਰ ਖਾਣ ਡੈ ਪਏ ਤੇ ਪਤਾ ਨਹੀਂ ਉੱਥੇ ਸਰ ਵਰਨਾ ਗੱਡੀ 'ਚ, ਪਤਾ ਨਹੀਂ ਗੱਡੀ ਵਰਨਾ ਹੀ ਕਿਹੜੀ, ਉਹਨਾਂ ਪਿਸਟਲ ਕੱਢੇ ਤੇ ਹੁੰਦਿਆਂ ਗੋਲੀਆਂ ਮਾਰਨ ਡੈ ਪਏ ਸਰ ਸਾਡੇ। ਨਹੀਂ, ਸਾਡੀ ਨਹੀਂ ਹੈ ਹੈਗੀ।
ਕਿੰਨੇ ਜਣੇ ਜ਼ਖਮੀ ਹੋਏ?
ਸਾਰੇ ਹੋਏ ਨੇ ਪੰਜ ਸੱਤ ਜਾਣੇ ਸਰ।
ਤੇ ਵੀ ਲੱਗੀ ਗੋਲੀ?
ਹਾਂਜੀ ਸਰ, ਮੇਰੇ ਲੱਤ 'ਚ ਲੱਗੀ।
ਕਿੰਨੇ ਰੌਂਡ ਫਾਇਰ ਕੀਤੇ ਉਹਨਾਂ ਨੇ?
ਇੰਨਾ ਨਹੀਂ ਸਰ ਪਤਾ, ਵਾਹਵਾ ਕੀਤੇ ਉਹਨਾਂ ਦਾ।
ਫਾਦਰ ਨਾਮ ਕੀ ਹੈ?
ਹਰਜੀਤ ਸਿੰਘ ਸਰ, ਹਰਜੀਤ ਸਿੰਘ।
ਕਿੱਥੋਂ ਰਹਿਣ ਵਾਲੇ?
ਫਾਇਲਾਬਾਦ ਤੋਂ।
ਮੇਰਾ ਨਾਮ ਡਾਕਟਰ ਨਿਕਿਤਾ ਹੈ, ਮੈਂ ਐਮਰਜੈਂਸੀ ਵਿਭਾਗ 'ਚ ਕੰਮ ਕਰਦੀ ਹਾਂ ਸਰਕਾਰੀ ਹਸਪਤਾਲ ਬੱਬਰੀ। ਇੱਥੇ ਚਾਰ ਬੰਦੇ ਆਏ ਹੈ ਗਨ ਸ਼ੋਟ ਵੂੰਡ ਦੇ ਨਾਲ। ਇੱਕ ਜ- ਬੰਦੇ ਦੇ ਜਿਹੜੇ ਪੇਟ 'ਚ ਗੋਲੀ ਵੱਜੀ ਸੀਗੀ, ਉਹਨੂੰ ਅਸੀਂ ਰੈਫਰ ਕਰ ਦਿੱਤਾ ਹੈ। ਜਿਹੜੇ ਤਿੰਨ ਹੈ, ਉਹਨਾਂ ਦਾ ਇਲਾਜ ਚੱਲਦਾ ਪਿਆ ਹੈ।
ਹੁਣ ਦੋ ਹੀ ਥੇ ਆ ਪੜਦਾ ਗਏ ਸੀ?
ਨਹੀਂ, ਇੱਥੇ ਆਪਣੇ ਕੋਲ ਤਿੰਨ ਜਣੇ ਹੈ। ਦੋ ਜਣੇ ਸਾਡੇ ਕੋਲ ਬੈੱਡ ਤੇ ਬੈਠੇ ਹੋਏ ਹੈ ਤੇ ਇੱਕ ਜਣੇ ਨੂੰ ਆਪਾਂ ਸੀਟੀ ਸਕੈਨ ਕਰਾਉਣ ਲਈ ਭੇਜਿਆ।
ਇਹਨਾਂ ਦੇ ਕੁਐਸਚਨ ਕਿੱਥੇ ਹੈਗੇ ਪਤਾ ਨਹੀਂ?
ਇਹਨਾਂ ਦੇ ਬਾਹਾਂ ਤੇ ਤੇ ਲੱਤਾਂ ਤੇ ਵੱਜੀਆਂ ਹੋਈਆਂ।
ਟ੍ਰੀਟਮੈਂਟ ਚੱਲਦਾ ਪਿਆ?
ਟ੍ਰੀਟਮੈਂਟ ਚੱਲਦਾ।
ਇੱਕ ਨੂੰ ਰੈਫਰ ਕਰਤਾ?
ਹਾਂਜੀ, ਇੱਕ ਨੂੰ ਰੈਫਰ।
ਇਹ ਇੱਥੇ ਆ ਹਰਦੋ ਛੰਨੀਆਂ ਰੋਡ ਤੇ ਇੱਕ ਇਨਫੋਰਮੇਸ਼ਨ ਮਿਲੀ ਸੀ ਕਿ ਇੱਥੇ ਲੜਕਿਆਂ ਦੀ ਕੋਈ ਲੜਾਈ ਝਗੜਾ ਹੋ ਗਿਆ, ਤੇ ਜਿੱਥੇ ਅਸੀਂ ਮੌਕੇ ਤੇ ਆ ਕੇ ਦੇਖਿਆ ਤੇ ਇੱਥੇ ਪਤਾ ਲੱਗਾ ਕਿ ਚਾਰ ਲੜਕੇ ਨੂੰ ਅਹ, ਦੋ ਪਾਰਟੀਆਂ ਦਾ ਆਪਸ ਵਿੱਚ ਕੋਈ ਝਗੜਾ ਹੋਇਆ ਅਚਾਨਕ, ਤੇ ਜਿਸ 'ਚ ਚਾਰ ਲੜਕੇ ਇੰਜਰਡ ਹੋਏ ਆ ਤੇ ਇੱਕ ਦੀ ਇੱਥੇ ਡੈਥ ਹੋ ਗਈ ਆ। ਇਹ ਗੁਰਜੀਤ ਸਿੰਘ ਹੈਗਾ। ਬਾਕੀ ਸਾਰਾ ਅਸੀਂ ਵੈਰੀਫਾਈ ਕਰਦੇ ਪਏ ਆ ਕਿ ਕਿਉਂ ਝਗੜਾ ਹੋਇਆ, ਕੀ ਗੱਲਬਾਤ ਹੋਈ।
ਇਹ ਕਿਹੜੇ ਕਾਲਜ ਦੇ ਬੱਚੇ ਸਰ?
ਨਹੀਂ, ਕਾਲਜ ਦੇ ਪਰਫੈਕਟਲੀ ਕਾਲਜ ਦੇ ਕਿਸੇ ਦੇ ਵੀ ਇੱਦਾਂ ਦੇ ਬੱਚੇ ਹੈਗੇ, ਅਲੱਗ-ਅਲੱਗ ਥਾਵਾਂ ਤੋਂ ਹੈਗੇ ਆ ਜੋ ਪਤਾ ਲੱਗਾ ਸਾਨੂੰ।
ਕੱਲ ਪਤਾ ਲੱਗਾ ਵੀ ਕਾਲਜ ਲੜਾਈ ਹੋਈ ਕੱਲ।
ਨਹੀਂ, ਉਹ ਸਾਡੇ ਸ- ਕੋਈ ਕੋਈ ਸਾਡੇ ਨੌਲੇਜ 'ਚ ਕੋਈ ਨਹੀਂ ਆਈ।
ਅੱਛਾ, ਤੇ ਹੁਣ ਇਹ ਪਤਾ
ਅੱਜ ਅੱਜ ਸਾਨੂੰ ਪਤਾ ਲੱਗਾ ਇੱਥੇ ਵੀ ਤੁਹਾਨੂੰ ਬੰਦੇ ਇਕੱਠੇ ਹੋਏ ਸੀਗੇ ਤੇ ਇੱਥੇ ਝਗੜਾ ਹੋਇਆ। ਜਦੋਂ ਤੇ ਅਸੀਂ ਇਮੀਡੀਏਟਲੀ ਇੱਥੇ ਪਹੁੰਚੇ ਤਾਂ ਪਹਿਲਾਂ ਇਹ ਸਭ ਕੁਝ ਹੋ ਚੁੱਕਾ ਸੀ।
ਦੋ ਧੜਿਆਂ ਦੀ ਲੜਾਈ ਹੋਈ?
ਦੋ ਧੜੇ।
ਉਹਦੇ 'ਚ ਇੱਕ ਮੁੰਡਾ ਮਰ ਗਿਆ, ਚਾਰ ਫੱਟੜ ਹੋ ਗਏ।
ਹਾਂ।
ਤੇ ਜਿਹੜੇ ਗੋਲੀ ਚਲਾਉਣ ਵਾਲਾ ਪਤਾ ਲੱਗਾ ਕੌਣ ਸੀ?
ਉਹ ਉਹ ਅਜੇ ਅਸੀਂ ਕਰ ਰਹੇ ਪਏ ਇਨਵੈਸਟੀਗੇਸ਼ਨ, ਉਹਨਾਂ ਨੂੰ ਜਲਦੀ ਅਰੈਸਟ ਕਰ ਲਾਂਗੇ।
ਕਿੰਨੇ ਹੁਣ ਸਰ ਬਰਾਮਦ ਹੋਏ?
ਉਹ ਅਹ, ਸਾਡੇ ਨੂੰ ਸਾਡੀ ਟੀਮ ਜਿਹੜੀ ਆ ਫੋਰੈਂਸਿਕ ਵਾਲੀ, ਉਹ ਦੱਸੂਗੀ ਤੁਹਾਨੂੰ।
ਕਿੰਨੀ ਰੋਡ ਫਾਇਰਿੰਗ ਹੋਈ ਪਤਾ ਕੋਈ?
ਨਹੀਂ, ਇਹ ਜੇ ਚਾਰ ਬੰਦੇ ਇੰਜਰਡ ਆ ਫਿਰ ਉਹ, ਅਹ, ਹੋਈ ਹੋਣੀ ਆ ਫਾਇਰਿੰਗ, ਲੱਗੀ ਆ ਚਾਰ ਪੰਜ ਗੋਲੀਆਂ।
ਸਰ, ਇਹਨਾਂ ਨੇ ਵੀ ਹੱਥ ਚਲਾਏ?
ਇਹਨਾਂ ਕੋਲ ਵੀ ਅਹ, ਇਹਨਾਂ ਦੇ ਇੱਕ ਅੱਧੇ ਮੋਟਰਸਾਈਕਲ ਵਿੱਚ ਅਸੀਂ ਦੇਖਿਆ ਦਾਤਰ ਦੂਤਰ ਪਿਆ ਵਾ, ਤੇ ਬਾਕੀ ਅਜੇ ਇਨਵੈਸਟੀਗੇਟ ਕਰਦੇ ਹੋਰ ਇਹਨਾਂ ਨਾਲ ਵੀ ਕਿਹੜੇ ਕਿਹੜੇ ਬੰਦੇ ਸੀਗੇ, ਤੇ ਕੋਈ ਸਾਰੇ ਅਰੈਸਟ ਹੋ ਜਾਣਗੇ।
ਠੀਕ।